Welcome ਹੈ ਜੀ ਆਪਣੇ ਯੂਟਿਊਬ ਪੇਜ ਤੇ। ਤੇ ਜਿਵੇਂ ਜੀ ਡਿਸਕ੍ਰਿਪਸ਼ਨ ਪੜ੍ਹ ਲਈ ਹੋਣੀ ਤੁਸੀਂ, ਅਜੂਬਾ ਤੇ ਅਲਟੋ ਕੱਢ ਲਏ ਬਾਹਰ। ਤੇ ਮੌਸਮ ਬਾਹਰ ਘੋਟ ਵਾਲਾ। ਤੇ ਕਰਦੇ ਆਂ ਸ਼ੇਅਰ ਪਹਿਲਾਂ ਵੀਡੀਓ, ਉਦੋਂ ਤੱਕ ਆ ਜਾਓ ਜੀ। ਕਰਾਈਏ ਤੁਹਾਨੂੰ ਸ਼ੌਂਕ। ਲਓ ਜੀ, ਕਰੋ ਜੀ ਸ਼ੌਂਕ। ਹੋਈ ਦਾ ਜੀ ਆਪਾਂ ਆਪਣੇ ਪੇਜ ਤੇ ਤੁਹਾਡਾ ਸ਼ੌਂਕ ਕਰਾਉਂਦੇ ਰਹੀਦਾ ਜੀ। ਕੱਲ੍ਹ ਜੀ ਸਵੇਰੇ ਲਾਈਵ ਹੋਏ ਹਾਂ ਤੇ ਬਾਅਦ ਚ ਸਵੇਰ ਤੋਂ ਗਏ ਆਪਾਂ ਅੰਮ੍ਰਿਤਸਰ ਸਾਹਿਬ। ਤੇ ਪਾਣੀ ਖੜ੍ਹਾ ਦੇਖ ਹੀ ਲਿਆ ਹੋਣਾ ਤੁਸੀਂ। ਮੀਂਹ ਪਿਆ ਸਵੇਰੇ ਸਵੇਰੇ, ਬਾਅਦ ਵਿੱਚ ਜਦੋਂ ਆਪਾਂ ਚਲੇ ਗਏ ਨਾ, ਉਸ ਤੋਂ ਬਾਅਦ ਮੀਂਹ ਪੈਣ ਲੱਗ ਪਿਆ। ਜਦੋਂ ਲਾਈਵ ਬੰਦ ਕਰਕੇ ਥੱਲੇ ਗਏ, ਉਦੋਂ ਮੀਂਹ ਪੈਣ ਲੱਗ ਪਿਆ। 9 ਵਜੇ ਤੱਕ ਮੀਂਹ ਪੈਂਦਾ ਰਿਹਾ ਜੀ, 9:30 ਵਜੇ ਤੱਕ। ਤੇ ਫਿਰ ਆਪਾਂ ਚਲੇ ਗਏ ਅੰਮ੍ਰਿਤਸਰ। ਕੱਲ੍ਹ ਛੱਡੇ ਨਹੀਂ ਸੀ ਜਾਨਵਰ। ਤੇ ਦਾਣਾ ਮੈਂ ਵਿੱਚ ਪਾ ਗਿਆ ਹਾਂ। ਤੇ ਹੁਣ ਕਬੂਤਰ ਥੋੜ੍ਹੇ ਥੋੜ੍ਹੇ ਵੈਸੇ ਭੁੱਖੇ ਆ, ਕਿਉਂਕਿ ਕਬੂਤਰ ਜਿਹੜੇ ਚੁਗ ਲੈਂਦੇ ਉਦੋਂ ਹੀ। ਲਓ ਜੀ, ਕਰੋ ਜੀ ਅਲਟੋ ਤੇ ਅਜੂਬਾ ਚੈੱਕ। ਤੇ ਨਾਲੇ ਤੁਹਾਨੂੰ ਲਾਗੇ ਕਰਾਉਨੇ ਸ਼ੌਂਕ, ਲਾਗੇ ਮੁੰਡਿਆਂ ਨੇ ਉਡਾਏ ਆ, ਉਹ ਕਰਾਉਨੇ ਸ਼ੌਂਕ। ਫਰੇਮ ਚ ਆਇਆ ਤੇ ਇੱਥੇ ਉੱਡਣ ਡਿਆ ਕਬੂਤਰ। ਦੋ ਆ, ਇੱਕ ਥੱਲੇ, ਇੱਕ ਉੱਚਾ। ਤੇ ਨਹੀਂ ਆਉਣਾ, ਫਰੇਮ ਚ ਨਹੀਂ ਆਉਣਾ। ਇੱਧਰ ਦੋ ਕਬੂਤਰ ਉੱਡਣ ਡਏ ਤੇ ਇੱਥੇ ਉੱਡਣ ਡਏ ਸੀ ਚਾਰ। ਇਹ ਵੀ ਮੇਰੇ ਖਿਆਲ ਦੋ ਹੀ ਰਹਿ ਗਏ। ਉਡਾਏ ਤੇ ਜ਼ਿਆਦੇ ਸੀ ਨਾ ਤੇ ਛਤਰੀ ਤੇ ਹੁਣ ਦਿਖਾਉਣਾ ਜੇ ਆ ਗਏ ਫਰੇਮ 'ਚ। ਇਹ ਆ ਰਹੀ ਛਤਰੀ, ਇੱਥੇ ਬੈਠੇ ਕਬੂਤਰ। ਮੌਸਮ ਬੱਦਲ ਵਾਲਾ ਜੀ, ਮੌਸਮ ਬਾਹਰ ਬੱਦਲ ਜ਼ਿਆਦਾ। ਤੇ ਕਬੂਤਰ ਆਪਣੇ ਸਾਰਾ ਹੁੰਦਾ, ਜਿਵੇਂ ਮਲਵਈ ਕਬੂਤਰ ਆ, ਉਹ ਸਾਰਾ ਹੁੰਦਾ। ਉਹਨਾਂ ਦੇ ਥੋੜ੍ਹੀਆਂ ਥੋੜ੍ਹੀਆਂ ਕੰਨੀਆਂ ਰਹਿੰਦੀਆਂ ਜੀ, ਉਹਦੇ ਕਰਕੇ ਆਪਾਂ ਹਲੇ ਉਡਾਈ ਦੇ ਨਹੀਂ। ਜਦੋਂ ਧੁੱਪ ਲੱਗੂ, ਧੁੱਪੇ ਬਾਹਰ ਕੱਢਾਂਗੇ, ਜਿਹੜਾ ਧੁੱਪ ਜਿਹੜੀ ਸੇਕ ਲੈਣ।
ਦੋ ਚਾਰ ਦਿਨ ਧੁੱਪੇ ਕੱਢ ਕੇ ਤੇ ਫੇਰ ਉਡਾਇਆ ਕਰਾਂਗੇ। ਨਾਲੇ ਲਾਵਾਂਗੇ ਇਹਨਾਂ ਨੂੰ, ਡੀਵਰਮਿੰਗ ਕਰਾਂਗੇ ਇਹਨਾਂ ਦੀ। ਡੀਵਰਮਿੰਗ ਕਰਕੇ ਤੇ ਫੇਰ ਸਾਰਾ ਪ੍ਰੋਸੀਜਰ ਸ਼ੁਰੂ ਹੋਣਾ ਉਹਨਾਂ ਦਾ, ਜੋ ਵੀ ਖਾਣਾ ਪੀਣਾ ਸ਼ੁਰੂ ਹੋਣਾ। ਜਦੋਂ ਤੱਕ ਡੀਵਰਮਿੰਗ ਨਹੀਂ ਹੁੰਦੀ ਤੇ ਉਦੋਂ ਤੱਕ ਕਬੂਤਰ ਨੂੰ ਜੋ ਮਰਜ਼ੀ ਪਾਈ ਜਾਓ, ਸਾਰਾ ਕੀੜੇ ਖਾਈ ਜਾਂਦੇ। ਡੀਵਰਮਿੰਗ ਜ਼ਰੂਰੀ ਆ ਜੀ, ਕਿਸੇ ਵੀ ਤਰ੍ਹਾਂ ਦੀ, ਜਿਵੇਂ ਆਪੋ ਆਪਣਾ ਤਰੀਕਾ ਲਾਉਣ ਦਾ, ਡੀਵਰਮਿੰਗ ਕਰਨ ਦਾ, ਤੇ ਸਾਰੇ ਆਪੋ ਆਪਣੇ ਤਰੀਕੇ ਨਾਲ ਕਰਦੇ ਡੀਵਰਮਿੰਗ। ਕਈ ਵੀਰ ਇੱਕੋ ਗੋਲੀ ਵਰਤਦੇ, ਇੱਕੋ ਗੋਲੀ ਨਹੀਂ ਵਰਤਣੀ ਚਾਹੀਦੀ। ਜਿਵੇਂ ਇੱਕ ਵਾਰ ਆਪਾਂ ਈਜੀ ਪਿਟ ਮੰਨ ਲਓ ਯੂਜ਼ ਕਰ ਲਈ ਆ, ਤੇ ਦੂਜੀ ਵਾਰ ਡਾਊਨ ਟੋਲ ਕਰਨੀ ਚਾਹੀਦੀ, ਚਾਹੇ ਫਿਰ ਜੈਂਟਲ ਕਰਨੀ ਚਾਹੀਦੀ ਹੈ। ਤੇ ਅੱਜ ਤੋਂ ਮੇਰਾ ਖਿਆਲ 20 ਕੁ ਸਾਲ ਪਹਿਲਾਂ ਜਦੋਂ ਆਪਾਂ ਨਵੇਂ ਨਵੇਂ ਕਬੂਤਰਬਾਜ਼ ਹਾਂ, ਉਦੋਂ ਤੇ ਕੋਈ ਨਹੀਂ ਸੀ ਕਰਦੇ ਐਵੇਂ ਤੁਹਾਨੂੰ ਦੱਸੀਏ। ਉਦੋਂ ਨਾ ਹੀ ਪਤਾ ਸੀ, ਨਾ ਹੀ ਆਪਾਂ ਨੂੰ ਨੌਲੇਜ ਸੀ ਇੰਨੀ। ਉਦੋਂ ਕੌੜੀ ਰਸ ਪਾ ਦਿੰਦੇ ਹੁੰਦੇ ਪੁਰਾਣੇ ਖਿਡਾਰੀ ਜਿੰਨੇ ਸੀ, ਇਹਨਾਂ ਕੌੜੀ ਰਸ ਪਾ ਦੇਣੀ ਇੱਕ ਵਾਰੀ, ਚਾਹੇ ਫਿਰ ਕਾਲੀ ਜੀਰੀ ਨਹੀਂ ਹੁੰਦੀ, ਕਾਲੀ ਜੀਰੀ ਦਾ ਪਾਣੀ ਉਬਾਲ ਕੇ ਉਹ ਰੱਖ ਦੇਣਾ, ਕਬੂਤਰਾਂ ਐਨ ਸਾਫ਼ ਹੋ ਜਾਣਾ। ਕਬੂਤਰਾਂ ਦੇ ਅੰਦਰ ਜੋ ਵੀ ਹੁੰਦਾ ਸੀ ਕਿਰਮ, ਉਹ ਪਤਾ ਨਹੀਂ ਨਿਕਲਦੇ ਸੀ ਕਿ ਨਹੀਂ ਨਿਕਲਦੇ ਉਦੋਂ, ਅਸੀਂ ਵੀ ਅਣਜਾਣ ਹਾਂ। ਤੇ ਪਰ ਇਹ ਚੀਜ਼ ਵਰਤਦੇ ਰਹੇ, ਕਾਲੀ ਜੀਰੀ, ਕਾਲੀ ਜੀਰੀ ਦਾ ਪਾਣੀ ਉਬਾਲ ਕੇ ਵਰਤਦੇ ਰਹੇ ਕਈ ਵਾਰੀ। ਜੇ ਉਹ ਨਾ ਵਰਤਣਾ ਤੇ ਫਿਰ ਕੌੜੀ ਰਸ ਪਾਉਣੀ ਇਹਨਾਂ ਤੇ ਫਟਕੜੀ ਪਾਉਂਦੇ ਰਹੇ ਪਹਿਲਾਂ। ਹੁਣ ਵੀ ਕਈ ਪੁਰਾਣੇ ਖਿਡਾਰੀ ਜਿਹੜੇ ਆ ਵਰਤਦੇ ਫਟਕੜੀ, ਤੇ ਪਰ ਜਿਹੜੇ ਨਵੇਂ ਖਿਡਾਰੀ ਆ ਉਹ ਫਟਕੜੀ ਦਾ ਯੂਜ਼ ਘੱਟ ਕਰਦੇ, ਉਹ ਮੈਡੀਸਿਨਲ ਯੂਜ਼ ਜ਼ਿਆਦਾ ਕਰਦੇ ਆ। ਫਟਕੜੀ ਜਿਹੜੇ ਦੇਸੀ ਕਬੂਤਰ ਹੁੰਦੇ ਸੀ, ਉਹ ਜਿਹੜੇ ਨੀਲੇ ਹੋਏ ਹੁੰਦੇ ਸੀ, ਉਹਨਾਂ ਲਈ ਵਰਤਦੇ ਹੁੰਦੇ ਸੀ। ਜਿਹੜੇ ਥੱਲੇ ਲਾਲ, ਉਹ ਨੀਲੇ ਹੋਏ ਹੁੰਦੇ ਸੀ, ਕਹਿੰਦੇ ਖੂਨ ਜੰਮ ਜਾਂਦਾ, ਉਹਨਾਂ ਲਈ ਵਰਤਦੇ ਸੀ। ਤੇ ਮਲਵਈਆਂ ਦਾ ਅਲੱਗ ਤਰੀਕਾ ਜੀ, ਮਲਵਈ ਅਲੱਗ ਤਰੀਕੇ ਨਾਲ ਰੱਖਦੇ ਆ ਤੇ ਜਿਹੜੇ ਦੇਸੀ ਸੀ ਉਹ ਅਲੱਗ ਤਰੀਕੇ ਨਾਲ ਰੱਖਦੇ।
ਤੇ ہن جیویں ਸਪਰੇਆਂ ਚੱਲ ਪਈਆਂ، ਉਦੋਂ ਪਹਿਲਾਂ ਜਿਹੜੀਆਂ ਮਿਰਚਾਂ ਧਖਾਉਂਦੇ ਹੁੰਦੇ ਸੀ، ਮਿਰਚਾਂ ਦੀ ਧੂਣੀ ਧਖਾਉਣੀ, ਪਾਥੀਆਂ ਤੇ ਪਾ ਕੇ ਮਿਰਚਾਂ ਤੇ ਖੁੱਡੇ ਧਖਾਉਂਦੇ ਰਹੇ। ਪੁਰਾਣੇ ਜਿੰਨੇ ਪਲੇਅਰ ਸੀ ਨਾ, ਅਸੀਂ ਤੇ ਆਮ ਵੇਂਹਦੇ ਰਹੇ। ਹੁਣ ਸਪਰੇਆਂ ਮਾਰਦੇ ਖੁੱਡਿਆਂ 'ਚ। ਤੇ ਜੇਹੜੀ ਮਿਰਚਾਂ ਦੀ ਜੇਹੜੀ ਫੜਕ ਸੀ، ਉਹ ਵੀ ਚੰਗੀ ਸੀ। ਜੀਰਾ ਪਾਉਂਦੇ ਹੁੰਦੇ ਮੇਰਾ ਖਿਆਲ, ਹਾਂ, ਜੀਰਾ ਹੀ ਸੀ, ਜੀਰਾ ਤੇ ਮਿਰਚਾਂ ਉਹ ਧਖਾਉਂਦੇ ਹੁੰਦੇ ਸੀ ਧੂਣੀ ਤੇ। ਤੇ ਸਮਾਂ ਬਦਲ ਗਿਆ ਜੀ, ਸਮਾਂ ਬਹੁਤ ਬਦਲ ਗਿਆ, ਐਡਵਾਂਸ ਹੋ ਗਿਆ ਕੰਮ ਹੁਣ। ਹੁਣ ਮਿਰਚਾਂ ਕਿੰਨੇ ਝੱਲਣੀਆਂ, ਝੱਲਣ ਵਾਲੇ ਹੈ ਹੀ ਨਹੀਂ ਆ। ਤੇ ਜਿਵੇਂ ਕਬੂਤਰ ਢਿੱਲਾ ਹੋਇਆ ਹੁੰਦਾ ਸੀ، ਉਹ ਰਾਤ ਮਿਰਚ ਸਰ੍ਹੋਂ ਦੇ ਤੇਲ 'ਚ ਭਿਉਂ ਦੇਣੀ, ਉਹ ਸਵੇਰੇ ਦੇਣੀ। ਤੇ ਹੁਣ ਇਹੋ ਜਿਹੀਆਂ ਚੀਜ਼ਾਂ ਹੈ ਨਹੀਂ ਆ, ਵਰਤਦੇ ਨਹੀਂ ਆ। ਹੁਣ ਗੋਲੀ ਲਿਆਉਂਦੇ ਦਬਾ ਦਬ, ਗੋਲੀ ਲਾ ਦਿੰਦੇ ਉਸ ਵੇਲੇ। ਖੰਘ ਲਈ ਜਿਹੜਾ ਅਚਾਰ ਦਾ ਜਿਹੜਾ ਹੁੰਦਾ ਸੀ ਤੇਲ, ਉਹ ਦਿੰਦੇ ਹੁੰਦੇ ਸੀ। ਕਾਲੀਆਂ ਮਿਰਚਾਂ ਦੇਣੀਆਂ ਸਰ੍ਹੋਂ ਦੇ ਤੇਲ 'ਚ। ਤੇ ਤੁਸੀਂ ਆਪੋ ਆਪਣਾ ਜਿਹੜਾ ਐਕਸਪੀਰੀਅੰਸ ਆ, ਉਹ ਸ਼ੇਅਰ ਜ਼ਰੂਰ ਕਰਿਆ ਕਰੋ, ਜੋ ਜੋ ਕਰਦੇ ਰਹੇ ਪਹਿਲਾਂ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ ਚੈਨਲ ਆਪਣਾ। ਤੁਹਾਡਾ ਰੋਜ਼ ਸ਼ੌਂਕ ਕਰਾਉਂਦੇ ਰਿਹਾ ਕਰੀਏ। ਧੁੱਪ ਆ ਗਈ ਆ ਥੋੜ੍ਹੀ ਜਿਹੀ, ਵਧੀਆ ਆ ਜੂਗਾ ਧੁੱਪ, ਸੇਕ ਲੈਣਗੇ 10 ਮਿੰਟ। ਲਿਸ਼ਕ ਤੁਹਾਨੂੰ ਲੱਗ ਵੀ ਪਈ ਹੋਣੀ ਹੈ। ਆਹ ਵੇਖੋ। ਸਾਡਾ ਆਪਣਾ ਯੂਟਿਊਬ ਚੈਨਲ ਹੈ। ਤੇ ਦੂਜੀਆਂ ਵੀਡੀਓ ਵੀ ਸਾਰੀਆਂ ਜ਼ਰੂਰ ਵੇਖੋ ਜੀ, ਜਿੰਨੀਆਂ ਚੈਨਲ ਤੇ ਪਈਆਂ ਆਪਣੇ, ਉਹ ਜ਼ਰੂਰ ਵੇਖੋ ਜੀ। ਗੁਰਲਾਲ ਵੀਰ, ਜੇ ਵੇਹਨਾ ਲਾਈਵ ਤੇ ਆਹ ਕਬੂਤਰ ਸੀ ਜਿਹੜਾ ਤੈਨੂੰ ਕੱਲ੍ਹ ਕਹਿਣ ਡਿਆ। ਤੇ ਜਿਹੜੇ ਪੁੱਟੇ ਕਬੂਤਰ ਸੀ, ਉਹ ਚੱਲੇ ਸਰੀ। ਆਹ ਜਿਹੜਾ ਇਹਦੀ ਬਾਹਰਲੀ ਕੰਨੀ ਪੁੱਟੀ ਸੀ ਤੇ ਇਹ ਵੀ ਹੋ ਚੱਲਿਆ ਸਰੀ। ਇਹ ਭਾਦੋ ਜੇ ਲਵਾਂਗੇ ਫਿਰ ਤਾਂ ਦੋ ਤਿੰਨ ਇਹਦੀਆਂ, ਵੇਖਾਂਗੇ ਕੀ ਕਰਦਾ। ਗਰਮ ਬਲੱਡ ਲਾਈਨ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਆਪਣੇ ਯੂਟਿਊਬ ਚੈਨਲ ਨੂੰ। ਤੇ ਕਿੱਥੋਂ ਕਿੱਥੋਂ ਵੀਰ ਜੁੜੇ ਆ, ਜ਼ਰੂਰ ਕਮੈਂਟ ਕਰਿਆ ਕਰੋ। ਆਹ ਵੇਖੋ ਜੀ ਕਬੂਤਰ ਆਉਂਦਾ, ਇਹ ਦੇਸੀ ਕਬੂਤਰ ਆ। ਆਹ ਵੇਖੋ ਜੀ, ਇੱਕ ਉਹ ਉੱਤੇ ਜੇ, ਦੋ ਜੇ, ਦੋ ਉੱਤੇ। ਆ ਜਾਂਦਾ ਕਬੂਤਰ ਦੇਸੀ। ਆਹ ਚਾਰ ਕਬੂਤਰ, ਦੋ ਨਹੀਂ ਜੇ, ਚਾਰ ਜੇ, ਦੋ ਪਰਾਂ ਸੀ। ਇਹ ਮੇਰਾ ਖਿਆਲ ਜੱਗੂ ਨੇ ਉਡਾਇਆ, ਉਹ ਵੀ ਆਖਣ ਡਿਆ ਸੀ ਦੇਸੀ ਕਬੂਤਰ ਗਜਾਇਆ ਇੱਕ। ਇੱਕ ਹੋਰ ਆ ਲਾਗੇ, ਛੇ ਕਬੂਤਰ ਟੋਟਲ ਇੱਧਰਲੀ ਤਹਿ ਤੇ। ਛੇ ਕਬੂਤਰ ਉੱਡਣ ਡਏ ਜੀ ਉੱਧਰ, ਛੇ ਤੇ ਦੋ ਇੱਧਰ। ਇੱਕ ਮਿੰਟ ਦੇਖਦਾ। ਇੱਕ, ਦੋ, ਦੋ ਇੱਧਰ ਆ ਜੀ। ਆਪਾਂ ਵੀ ਉਡਾਉਨੇ ਕੋਈ ਨਹੀਂ ਮਲਵਈ ਕਬੂਤਰ ਉਡਾਉਨੇ, ਤੁਹਾਨੂੰ ਵੀਡੀਓ ਬਣਾ ਕੇ ਪਾਉਨੇ ਆਪਾਂ ਆਪਣੇ ਚੈਨਲ ਤੇ। ਤੇ ਸਾਰੇ ਵੀਰ ਜ਼ਰੂਰ ਵੇਖਿਓ ਜੀ ਵੀਡੀਓ, ਮਲਵਈ ਕਬੂਤਰਾਂ ਦੀ ਪਾਉਣੀ ਆਪਾਂ। ਉਡਾਉਨੇ ਆ ਉਹਨਾਂ ਨੂੰ 10 ਕੁ ਮਿੰਟਾਂ ਨੂੰ, ਇਹਨਾਂ ਨੂੰ ਤੁਰ ਫਿਰ ਲੈਣ ਦਈਏ 10 ਮਿੰਟ। ਦੇਸੀ ਕਬੂਤਰ ਜਿਹੜੇ, ਇਹਨਾਂ ਨੂੰ ਖੁੱਲ੍ਹ ਚਾਹੀਦੀ 10 ਮਿੰਟ। ਇਹਨਾਂ ਨੂੰ ਜ਼ਰੂਰ ਖੁੱਲ੍ਹਾ ਛੱਡਿਆ ਕਰੋ, ਜਿਹੜੇ ਵੀ ਵੀਰ ਦੇਸੀ ਕਬੂਤਰ ਆ ਨਾ, ਜਿੰਨਾ ਇਹ ਖੁੱਲ੍ਹਾ ਛੱਡਾਂਗੇ, ਓਨਾ ਹੀ ਇਹਨਾਂ ਨੇ ਦੂਜਾ ਵਧੀਆ ਸੈੱਟ ਰਹਿੰਦੇ, ਖੁਸ਼ ਰਹਿੰਦੇ। ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਤੇ ਆਪਣੇ ਜੀ ਕੱਲ੍ਹ ਪੰਜ ਫਾਲੋਅਰ ਨਵੇਂ ਵਧੇ ਆ ਜੀ, 185 ਹੋ ਗਏ। ਬਹੁਤ ਬਹੁਤ ਧੰਨਵਾਦ ਤੇ welcome ਆ ਜੀ ਨਵੇਂ ਫਾਲੋਅਰਾਂ ਦਾ। ਤੇ ਨਵੇਂ ਵੀਰ ਵੀ ਹੋਰ ਜੁੜੋ। ਆਪਣਾ ਜਿਹੜਾ ਵਾ ਟਾਰਗੇਟ ਉਹ 500 ਫਾਲੋਅਰ ਦਾ, 500 ਫਾਲੋਅਰ ਜਿਹੜੇ ਆ ਉਹ ਕਰਨੇ ਆਪਾਂ। ਤੇ ਜ਼ਰੂਰ ਵੀਰ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰੋ ਆਪਣਾ ਚੈਨਲ।
ਤਾਂ ਜੋ ਆਉਣ ਵਾਲੀਆਂ ਵੀਡੀਓ ਸਾਰੀਆਂ ਤੁਹਾਨੂੰ ਜਿਹੜੀਆਂ ਦੇਖ ਸਕੋ ਤੇ ਪਹਿਲੀਆਂ ਵੀਡੀਓ ਵੀ ਸਾਰੀਆਂ ਵੇਖੋ। ਬੱਚਿਆਂ ਨੇ ਪਟਾਕੇ ਸ਼ੁਰੂ ਕਰਤੇ ਜੀ, ਹਲੇ ਸਿਆਲ ਆਇਆ ਨਹੀਂ, ਪਟਾਕੇ ਸ਼ੁਰੂ ਕਰਤੇ ਜੀ। ਕੱਲ੍ਹ ਮੈਂ ਅੰਮ੍ਰਿਤਸਰ ਸਾਹਿਬ ਗਿਆ ਹਾਂ ਤੇ ਉੱਥੇ ਗੁੱਡੀ ਕਿਤੇ ਉਡਾਈ ਕਿਤੇ ਲੋਕਾਂ, ਮੌਸਮ ਹੀ ਠੰਡਾ ਤੇ ਪਤੰਗਬਾਜ਼ ਪਤੰਗ ਲੈ ਕੇ ਚੜ੍ਹੇ ਸੀ ਤੇ ਬਹੁਤ ਜ਼ਿਆਦਾ ਪਤੰਗ ਸੀ ਜੀ। ਅੰਮ੍ਰਿਤਸਰੀਏ ਜਿਹੜੀ ਪਤੰਗਬਾਜ਼ੀ ਉਹ ਬਹੁਤ ਕਰਦੇ ਆ, ਸ਼ੌਂਕ ਨਾਲ ਕਰਦੇ। ਅਸੀਂ ਆਪ ਪਤੰਗਬਾਜ਼ੀ ਕਰਦੇ ਰਹੇ ਆਂ, ਪਰ ਹੁਣ ਆਪਾਂ ਲੋਹੜੀ ਵਾਲੇ ਦਿਨ ਭਾਵੇਂ ਉਡਾ ਲਈਏ। ਪਿਛਲੀ ਵਾਰ ਵੀ ਲੋਹੜੀ ਵਾਲੇ ਦਿਨ ਹੀ ਉਡਾਈ ਸੀ, ਇੱਕ ਦੋ ਹੀ ਉਡਾਈਆਂ ਉਹ ਵੀ, ਤੇ ਉਹਦਾ ਘੱਟ ਹੀ ਕਰੀਦਾ ਸ਼ੌਂਕ। ਲਓ ਜੀ, ਕਰੋ ਜੀ ਸ਼ੌਂਕ ਲਾਈਵ ਕਬੂਤਰਬਾਜ਼ੀ। ਆਹ ਖੜਤ ਵੇਖੋ ਜੀ, ਇਹ ਇਹਦੀ ਖੜਤ ਵਿਖਾਉਣੀ ਸੀ, ਉੱਡੀ ਗਈ। ਇਹ ਵੀ ਕਬੂਤਰੀ ਆਪਾਂ ਪੁੱਟੀ ਆ, ਬਾਹਰਲੀਆਂ ਕੰਨੀਆਂ ਸਰੀ ਹੋਣ ਡਈਆਂ ਨੇ। ਲਓ ਜੀ, ਖੜਤ ਵੇਖੋ ਜੀ। ਕਰੋ ਜੀ ਸ਼ੌਂਕ। ਮੈਂ ਮਲਵਈ ਕਬੂਤਰ ਜਿਹੜੇ ਉਹ ਪਾਵਾਂ ਵਿੱਚ ਜਾਲੀ 'ਚ, ਤੇ ਜਾਲੀ 'ਚ ਪਾਵਾਂ ਤੇ ਲਓ ਜੀ, ਕਰੋ ਜੀ ਸ਼ੌਂਕ ਤੁਸੀਂ। ਬਾਅਦ ਚ ਉਡਾਉਣੇ ਮਲਵਈ ਕਬੂਤਰ। ਚੱਲਦੇ ਲਾਈਵ 'ਚ ਹੀ ਚਲਾਉਣੇ ਆ ਜੀ। ਠੀਕ ਹੈ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।
ਘੋੜਿਆ, ਕੀ ਕਰਨਾ?
ਚੁੱਪ। ਲਓ ਜੀ, ਕੱਢ ਲਏ ਆ ਮਲਵਈ ਕਬੂਤਰ। ਇਹਨਾਂ ਨੂੰ ਉਡਾਉਣੇ ਆ। ਪੰਜ ਕੱਢੇ ਆ, ਹੋਰ ਵੀ ਕੱਢਣੇ ਆ। ਉਹ ਦੇਸੀ ਇੱਕ ਉੱਡ ਗਈ ਕਬੂਤਰੀ, ਇੱਕ ਦੋ ਕੱਢ ਦੇ, ਬਹਿ ਜਾਣਾ ਇਹਨੇ ਹੁਣੇ। ਅੱਲਟੋ ਕਬੂਤਰੀ ਉੱਡ ਗਈ। ਲਓ ਜੀ, ਕਰੋ ਜੀ ਸ਼ੌਂਕ। ਲੱਗ ਗਈ ਧੁੱਪ ਆ ਤੇ ਆਹ ਉੱਡਦੀ ਕਬੂਤਰੀ, ਆਹ ਉੱਡਦੀ। ਆਹ ਪੱਠਾ ਉੱਡ ਗਿਆ ਜੀ, ਇਹਨੇ ਬਹਿ ਜਾਣਾ, ਸਰੀ ਘੱਟ ਆ। ਇਹ ਪਾਲੇ ਹੋਏ ਮਲਵਈ ਚ ਪਿੰਜਰੇ 'ਚ, ਤਿੰਨ ਚਾਰ ਹੋਰ ਪਾਉਣੇ ਨਾਲ, ਪੰਜ ਪਾਏ ਹਲੇ। ਇਹਨਾਂ ਨੂੰ ਉਡਾਉਣੇ ਬਾਹਰ ਵਿੱਚ। ਲਓ ਜੀ, ਖਲੋ ਗਈ ਹੈ ਜੀ ਕਬੂਤਰੀ।
ਪੱਠੀ ਆ ਜੀ, ਪੱਠੀ ਏ। ਹੁਣ ਈ ਨਿਕਲੀ, ਇਹਨਾਂ ਨਾਲ ਈ ਨਿਕਲੀ ਪੱਠੀ ਬਣਨਾ ਇਹਨੇ ਪਰ। ਤਾਂ ਕਰਕੇ ਕਬੂਤਰੀ ਕਹੀਦਾ, ਅੱਲਟੋ ਕਬੂਤਰੀ। ਕਰੋ ਜੀ ਸ਼ੌਂਕ। ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਦੂਜੀ ਵੀਡੀਓ ਲਾਵਾਂਗੇ ਕਬੂਤਰ ਉਡਾਉਣ ਦੀ ਮਲਵਈਆਂ ਦੇ, ਉਹ ਲਾਵਾਂਗੇ ਜੀ। ਦੋ ਟਾਵਰ ਉੱਚੀ ਹੋ ਗਈ ਏ। ਮੌਸਮ ਮਿਲ ਗਿਆ ਇਹਨੂੰ ਉੱਡਣ ਵਾਲਾ। ਠੀਕ ਹੈ ਜੀ, ਸਾਰੀ ਵੀਡੀਓ ਜੀ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਲਾਈਵ ਤੁਹਾਡੇ ਲਈ ਹੋਈਦਾ ਤੇ ਆਪਣੇ ਚੈਨਲ ਨੂੰ ਕਰੋ ਜੀ ਸਪੋਰਟ। ਚੈਨਲ ਨੂੰ ਕਰੋ ਵੱਧ ਤੋਂ ਵੱਧ ਸਪੋਰਟ। ਇਹ ਮਾੜੇ ਚੰਗੇ ਰੱਖੇ ਆ ਠੱਪੇ। ਠੱਪੇ ਰੱਖੇ ਮਾੜੇ ਚੰਗੇ। ਦੱਸਿਓ ਜੀ ਕਿਵੇਂ ਜਿਹੇ ਜਾਨਵਰ, ਠੱਪੇ ਕਿੱਦਾਂ ਦੇ। ਧੁੱਪ ਨਾਲ ਗਰਮੀ ਵੀ ਬਹੁਤ ਲੱਗ ਰਹੀ ਆ, ਪਰ ਫਿਰ ਵੀ ਤੁਹਾਡਾ ਸ਼ੌਂਕ ਕਰਾਈਦਾ ਜੀ। ਲਓ ਜੀ, ਕਰੋ ਜੀ ਸ਼ੌਂਕ। ਅਲਟੋ ਮਾਦੀ ਜਿਹੜੀ ਆ, ਉਹ ਉੱਡ ਗਈ ਆ। ਲਾਗੇ ਲਾਗੇ ਉਹਦੇ ਕਬੂਤਰ ਆ, ਤੇ ਕਬੂਤਰਾਂ ਕਰਕੇ ਉਹ ਫਿਰ ਉੱਚੀ ਹੁੰਦੀ ਜਾਂਦੀ। ਵੇਖੋ ਹੁਣ ਕੀ ਕਰਦੀ, ਕਿੰਨਾ ਚਿਰ ਉੱਡਦੀ ਐ। ਅੱਜ ਅਜੂਬੇ ਨੂੰ ਨਹੀਂ ਉਡਾਇਆ, ਅਜੂਬੇ ਨੂੰ ਡੰਡਾ ਨਹੀਂ ਲਾਇਆ। ਮਲਵਈ ਉਡਾਉਣ ਦਾ ਇਰਾਦਾ ਸੀ ਤੇ ਪਰ ਇਹ ਜ਼ਬਰਦਸਤੀ ਉੱਡ ਗਈ। ਇਹਨੂੰ ਡੇਲੀ ਉਡਾਈਦਾ ਨਾ, ਡੇਲੀ ਕਰਕੇ ਫਿਰ ਇਹ ਉੱਡਣਾ ਗਿੱਝ ਗਈ। ਇੱਕ ਵਾਰੀ ਗੇੜੇ ਪੈ ਜੇ ਤੇ ਫਿਰ ਉੱਚੀ ਹੋ ਜਾਂਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। Marble run and river side high. ਹਾਂਜੀ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ, ਸਬਸਕ੍ਰਾਈਬ ਕਰੋ ਚੈਨਲ ਆਪਣਾ। ਮਾਰਬਲ ਜੀ, ਸਬਸਕ੍ਰਾਈਬ ਕਰੋ ਚੈਨਲ ਆਪਣਾ, ਤਾਂ ਜੋ ਆਉਣ ਵਾਲੀਆਂ ਵੀਡੀਓ ਜ਼ਰੂਰ ਪਤਾ ਲੱਗ ਸਕੇ ਤੇ ਨੋਟੀਫਿਕੇਸ਼ਨ ਆ ਸਕੇ। ਤੁਹਾਡੇ ਲਈ ਪਿਆਰੀਆਂ ਪਿਆਰੀਆਂ ਵੀਡੀਓ ਲੈਂਦੇ ਆਈਏ, ਬਣਾਉਂਦੇ ਰਹੀਏ ਆਪਾਂ ਵੀਡੀਓ ਤੇ ਤੁਸੀਂ ਸ਼ੌਂਕ ਕਰਦੇ ਰਹੋ। ਆ ਜਾਓ ਜੀ ਸਾਰੇ ਵੀਰ। ਆ ਜੀ ਉੜਦੀ ਕਬੂਤਰੀ, ਸ਼ਾਇਦ ਫਰੇਮ 'ਚ ਨਾ ਹੀ ਆਵੇ। ਤੇ ਆ ਜੀ ਟਾਵਰ ਜਿੰਨੀ ਹੋ ਗਈ ਆ। ਬੈਠ ਜਾਣਾ ਇਹਨੇ, ਕੋਈ ਨਹੀਂ, ਬੈਠ ਜਾਣਾ ਇਹਨੇ। ਮੀਂਹ ਪੈ ਕੇ ਹਟਿਆ, ਕੱਲ੍ਹ ਮੀਂਹ ਪਿਆ ਸੀ ਤੇ ਕਬੂਤਰ ਜਿਹੜੇ ਆ ਪਾਣੀ ਨੂੰ ਜਾਂਦੇ। ਗਰਮੀ ਆ ਨਾ, ਗਰਮੀ 'ਚ।
ਆਇਆ ਮੈਂ ਸ਼ਰਨ ਤੇਰੀ।
Incoming call from photographer Sheria identified.
ਇੱਕ ਮਿੰਟ ਜੀ, ਮੈਂ ਕਰਦਾ ਤੁਹਾਨੂੰ ਸ਼ੇਅਰ। ਉਹ ਚੌਹਾਂ ਦਿਨਾਂ ਨੂੰ। ਮੈਂ ਕਹਿੰਦਾ ਡੇਲੀ ਬੇਸ ਤੋਂ ਲੈਣੇ ਇਹ ਤੇ ਉਹ ਮਿਲ ਜਾਣੇ ਮੈਨੂੰ, ਦੇ ਦੂੰਗਾ ਤੈਨੂੰ। ਲਓ ਜੀ, ਬਹਿ ਗਈ ਆਲਟੋ, ਵਿੱਚ ਕਾਲ ਆ ਗਈ ਸੀ, ਕਾਲ ਕਰਕੇ ਫਿਰ ਬੰਦ ਹੋ ਗਿਆ ਲਾਈਵ। ਚਲੋ ਜੀ, ਠੀਕ ਹੈ ਜੀ, ਕਰਦੇ ਆ ਅੰਦਰ ਤੇ ਦੂਜੀ ਵੀਡੀਓ ਪਾਉਂਦੇ।
ਇਹਨਾਂ ਨੂੰ ਤਾੜ ਦਈਏ ਫਿਰ?
ਇਹਨਾਂ ਨੂੰ ਤਾੜ ਦੇ।